ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਤੁਹਾਨੂੰ ਕੁੱਤਿਆਂ ਨੂੰ ਮੈਂ ਐਸਾ ਸਬਕ। ਬੋਲ ਅਜੇ ਸ਼ਾਹ ਨਿਵਾਜ਼ ਦੇ ਮੂੰਹ ਵਿੱਚ ਹੀ ਸਨ ਕਿ ਸਿੰਘਾਂ ਨੇ ਗੋਲੀਆਂ ਦੀ ਇੱਕ ਸਲਕ ਕਰ ਦਿੱਤੀ। ਸ਼ਾਹ ਨਿਵਾਜ਼ ਦੇ ਆਲੇ-ਦੁਆਲੇ ਖੜ੍ਹੇ ਸਾਰੇ ਸਵਾਰ ਥਾਈਂ ਢੇਰ ਹੋ ਗਏ। ਇੱਕ ਗੋਲੀ ਸ਼ਾਹ ਨਿਵਾਜ਼ ਦੇ ਮੋਢੇ ਵਿੱਚ ਵੱਜੀ ਤੇ ਉਹ ਹਾਥੀ 'ਤੇ ਧੜੰਮ ਕਰਦਾ ਹੇਠਾਂ ਡਿੱਗਿਆ। ਭੀਮ ਸਿੰਘ ਨਾਮੀ ਸਿੰਘ ਨੇ ਘੋੜਾ ਸ਼ਾਹ ਨਿਵਾਜ਼ ਕੰਨੀਂ ਦੁੜਾਇਆ। ਇਸ ਤੋਂ ਪਹਿਲਾਂ ਕਿ ਸ਼ਾਹ ਸੰਭਲਦਾ, ਸਿੰਘ ਨੇ ਸਰੋਹੀ ਦੇ ਇੱਕੋ ਵਾਰ ਨਾਲ ਉਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਭੀਮ ਸਿੰਘ ਨੇ ਸ਼ਾਹ ਦਾ ਸਿਰ ਨੇਜੇ 'ਤੇ ਟੰਗਿਆ ਤੇ ਲਿਆ ਕੇ ਪੰਥ ਦੇ ਚਰਨਾਂ ਵਿੱਚ ਸੁੱਟ ਦਿੱਤਾ। ਕੌੜਾ ਮੱਲ ਨੇ ਸਿੰਘ ਦੇ ਨੇਜੇ 'ਤੇ ਟੰਗਿਆ ਸ਼ਾਹ ਨਿਵਾਜ਼ ਦਾ ਸਿਰ ਉਸੇ ਤਰ੍ਹਾਂ ਮੀਰ ਮੰਨੂ ਨੂੰ ਜਾ ਭੇਟ ਕੀਤਾ ਤੇ ਨਾਲ ਹੀ ਦੱਸ ਦਿੱਤਾ ਕਿ ਇਹ ਨੇਜਾ ਵੀ ਸਿੰਘ ਦਾ ਹੈ ਤੇ ਸਿਰ ਵੀ ਉਸੇ ਸਿੰਘ ਨੇ ਲਾਹਿਆ ਹੈ। ਮੀਰ ਮੰਨੂ ਬਹੁਤ ਖੁਸ਼ ਹੋਇਆ ਤੇ ਦੀਵਾਨ ਕੌੜਾ ਮੱਲ ਨੂੰ ਆਪਣੇ ਹੱਥੀਂ ਕਲਮ ਚਲਾ ਕੇ ਬਹਾਦਰ ਦਾ ਖ਼ਿਤਾਬ ਦਿੱਤਾ। ਇਹ ਤਾਂ ਖ਼ਾਲਸੇ ਦੀ ਸੇਵਾ ਕਰਨ ਦਾ ਫਲ ਹੀ ਮੈਨੂੰ ਮਿਲ ਰਿਹਾ ਹੈ। ਦੀਵਾਨ ਸਾਹਿਬ ਅਕਾਲ ਬੁੰਗੇ ਤੇ ਖ਼ਾਲਸੇ ਅੱਗੇ ਸਿਰ ਨਿਵਾਉਂਦਿਆਂ ਬੋਲੇ। ਉਹਨਾਂ ਭਾਈ ਭੀਮ ਸਿੰਘ ਨੂੰ ਕੜਿਆਂ ਦੀ ਜੋੜੀ, ਪੁਸ਼ਾਕਾਂ, ਸੰਜੋਅ, ਚੰਗਾ ਨਸਲੀ ਘੋੜਾ ਤੇ ਹੋਰ ਕਈ ਇਨਾਮ ਦਿੱਤੇ ਤੇ ਧੰਨਵਾਦ ਕੀਤਾ। ਸਭ ਸਿੰਘਾਂ ਨੂੰ ਚੋਲੇ, ਖੇਸ, ਦਸਤਾਰਾਂ ਭੇਟ ਕੀਤੀਆਂ ਤੇ ਸ਼ਹੀਦੀ ਦੇਗਾਂ ਦੀ ਅਰਦਾਸ ਕਰਵਾਈ। ਉਸ ਤੋਂ ਮਗਰੋਂ ਦੀਵਾਨ ਸਾਹਿਬ ਨੇ ਗਿਆਰਾਂ ਹਜ਼ਾਰ ਰੁਪਈਆ ਗੁਰੂ ਰਾਮਦਾਸ ਜੀ ਦੀ ਨਜ਼ਰ ਕਰਦਿਆਂ ਅਰਦਾਸ ਕਰਵਾਈ। ਇਹ ਭੇਟਾ ਦਰਬਾਰ ਸਾਹਿਬ ਸਰੋਵਰ ਦੀ ਸਫ਼ਾਈ ਲਈ ਭੇਟ ਕੀਤੀ ਗਈ ਸੀ, ਜੋ ਨਫ਼ਰਤ ਦੇ ਮਾਰੇ ਲਖਪਤ ਨੇ ਮਿੱਟੀ ਨਾਲ ਭਰਵਾ ਦਿੱਤਾ ਸੀ। ਨਾਲ ਹੀ ਦੀਵਾਨ ਕੌੜਾ ਮੱਲ ਨੇ ਖ਼ਾਲਸੇ ਨਾਲ ਕੀਤਾ ਪ੍ਰਣ ਪਾਲਦਿਆਂ ਹੋਇਆਂ ਤਿੰਨ ਲੱਖ ਰੁਪਏ ਖਰਚ ਕੇ ਸ੍ਰੀ ਨਨਕਾਣਾ ਸਾਹਿਬ ਤੇ ਸ੍ਰੀ ਬਾਲ ਲੀਲਾ ਸਾਹਿਬ ਗੁਰਦੁਆਰਾ ਸਾਹਿਬ ਉਸਾਰੇ। ਗੁਰਦੁਆਰਾ ਜਨਮ ਸਥਾਨ ਕੋਲ ਇੱਕ ਵੱਡਾ ਸਰੋਵਰ ਵੀ ਬਣਵਾਇਆ। ਖ਼ਾਲਸਾ ਪੰਥ ਨੇ ਮੁੜ ਅੰਮ੍ਰਿਤਸਰ ਡੇਰੇ ਲਾ ਲਏ। ਅਕਾਲ ਬੁੰਗੇ ਤੇ ਪੰਥ ਦੇ ਦੀਵਾਨ ਸਜਣ ਲੱਗੇ। ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦੀ ਸੰਗਤ ਦੇ ਅੰਦਰ ਬਾਹਰ ਦੇ ਪਾਪ ਕੱਟੇ ਜਾਣ ਲੱਗੇ। ਖ਼ਾਲਸੇ ਦਾ ਮੰਨਣਾ ਸੀ ਕਿ ਸਿੰਘ ਜਦ ਅੰਮ੍ਰਿਤ ਤਾਲ ਵਿੱਚ ਚੁੱਭਾ ਲਾ ਕੇ ਕਿਸੇ ਨੂੰ ਲੁੱਟਦਾ ਹੈ ਤਾਂ ਜਿਸ ਨੂੰ ਲੁੱਟਿਆ ਗਿਆ ਹੋਵੇ, ਉਸ ਨੂੰ ਚੌਗੁਣਾ ਹੋ ਕੇ ਮਿਲਦਾ ਹੈ। ਇੱਧਰ ਸਿੰਘਾਂ ਨਾਲ ਸੁਲ੍ਹਾ ਹੋ ਜਾਣ ਮਗਰੋਂ ਮੀਰ ਮੰਨੂ ਦੀ ਚਾਂਦੀ ਹੋ ਗਈ। ਮੁਲਤਾਨ ਤਾਂ ਉਸ ਨੂੰ ਮੁੜ ਹਾਸਲ ਹੋਇਆ ਹੀ ਸੀ, ਸਗੋਂ ਉਸ ਨੇ ਸਰਹੰਦ ਵੀ ਆਪਣੇ ਕਬਜ਼ੇ ਹੇਠ ਕਰ ਲਈ ਤੇ ਆਪਣੇ ਨਜ਼ਦੀਕੀ ਸਦੀਕ ਬੇਗ ਨੂੰ ਉੱਥੇ ਸੂਬੇਦਾਰ ਲਾ ਦਿੱਤਾ। ਦਿੱਲੀ ਦੇ ਨਾਲ-ਨਾਲ ਅਬਦਾਲੀ ਨੂੰ ਵੀ ਟਿੱਚ ਜਾਣਨ ਲੱਗਾ ਸੀ। ਪਿਛਲੇ ਕਈ ਮਹੀਨਿਆਂ ਤੋਂ ਉਸ ਨੇ ਅਬਦਾਲੀ ਨੂੰ ਮਾਮਲਾ ਨਹੀਂ ਭੇਜਿਆ ਸੀ। ਅਬਦਾਲੀ ਵੱਲੋਂ ਭੇਜੀਆਂ ਚਿੱਠੀਆਂ ਤੇ ਹਲਕਾਰਿਆਂ ਨੂੰ ਵੀ ਉਹ ਅਣਗੌਲੇ ਕਰ ਰਿਹਾ ਸੀ। ਲਾਲ ਕਿਲ੍ਹੇ ਲਈ ਵੀ ਇਹ ਉਥਲ-ਪੁਥਲ ਦਾ ਸਮਾਂ ਸੀ। ਰੰਗੀਲੇ ਦੀ ਮੌਤ ਮਗਰੋਂ ਕਈ ਰਿਆਸਤਾਂ ਨੇ ਬਗਾਵਤ ਕਰ ਦਿੱਤੀ ਸੀ ਤੇ ਉੱਧਰੋਂ ਮਰਹੱਟਿਆਂ ਦਿੱਲੀ ਨੱਪ ਲਈ ਸੀ। ਇਸ ਗੁਬਾਰ ਨੂੰ ਸ਼ਾਂਤ ਕਰਨ ਲਈ ਨਜੀਬ ਖਾਂ ਨੇ ਅਬਦਾਲੀ ਨੂੰ ਦਿੱਲੀ ਆਉਣ ਦੀ ਦਾਅਵਤ ਦਿੱਤੀ। ਮਰਹੱਟਿਆਂ ਨੇ ਨਜੀਬ ਖਾਂ ਰੋਹਿਲੇ ਨੂੰ ਕੈਦ ਕਰ ਲਿਆ ਸੀ। ਅਹਿਮਦ ਸ਼ਾਹ ਨੇ ਚੜ੍ਹਾਈ ਕਰ ਦਿੱਤੀ। ਇੱਧਰ ਉਸ ਨੇ ਰਾਵੀ ਪਾਰ ਕੀਤੀ ਤੇ ਉੱਧਰ ਮੀਰ ਮੰਨੂ ਦੀਆਂ ਸਭ ਆਕੜਾਂ ਹਵਾ ਹੋ ਗਈਆਂ। ਇੱਕ ਦਿਨ ਦੀ ਲੜਾਈ ਮਗਰੋਂ ਹੀ ਅਬਦਾਲੀ ਮੀਰ ਮੰਨੂ ਦੇ ਮੋਰਚਿਆਂ ਵਿੱਚ ਆ ਬੈਠਾ। ਅਬਦਾਲੀ ਸ਼ਾਹਦਰੇ ਸ਼ਾਹਦਰੇ ਪੁੱਜਾ ਤੇ ਦੀਵਾਨ ਕੌੜਾ ਮੱਲ ਅਕਾਲ ਬੁੰਗੇ 'ਤੇ ਜਾ ਹਾਜ਼ਰ ਹੋਏ। ਉਹਨਾਂ ਪੰਥ ਨੂੰ ਮਦਦ ਲਈ ਬੇਨਤੀ ਕੀਤੀ ਤੇ ਨਾਲ ਹੀ ਕਹਿ ਦਿੱਤਾ ਕਿ ਜਿੱਤ ਮਗਰੋਂ ਲਗਭਗ ਅੱਧਾ ਮੁਲਕ ਖਾਲਸੇ ਦੇ ਸਪੁਰਦ ਕਰ ਦਿੱਤਾ ਜਾਏਗਾ। ਦੀਵਾਨ ਕੌੜਾ ਮੱਲ ਅਸਲ ਵਿੱਚ ਦਿਲੋਂ ਚਾਹੁੰਦੇ ਸਨ ਕਿ ਸਿੱਖ ਵੱਡੀ ਰਾਜਸੀ ਤਾਕਤ ਵਜੋਂ ਉੱਭਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।